ਸਤਿ ਸ਼੍ਰੀ ਅਕਾਲ। ਅੱਜ ਆਪਾਂ ਗੱਲ ਕਰਨੀ ਹੈ ਬੰਦਾ ਸਿੰਘ ਬਹਾਦਰ ਦੇ ਇੱਕ ਬਹੁਤ ਹੀ ਖਾਸ ਸਫ਼ਰ ਬਾਰੇ।
ਹਾਂਜੀ, ਉਹ ਸਫ਼ਰ ਜਿਹੜਾ ਨੰਦੇੜ ਤੋਂ ਸ਼ੁਰੂ ਹੋਇਆ ਤੇ ਪੰਜਾਬ ਵੱਲ ਆਇਆ।
ਬਿਲਕੁਲ। ਇਹ ਕੋਈ ਆਮ ਯਾਤਰਾ ਨਹੀਂ ਸੀ, ਇਹ ਤਾਂ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਇੱਕ ਬਹੁਤ ਵੱਡਾ ਕੰਮ ਸੌਂਪਿਆ ਗਿਆ ਸੀ, ਉਹਦਾ ਸ਼ੁਰੂਆਤੀ ਪੜਾਅ ਸੀ।
ਸਹੀ ਗੱਲ ਹੈ। ਇਸ ਬਾਰੇ ਆਪਣੇ ਕੋਲ ਜਿਹੜੇ ਇਤਿਹਾਸਿਕ ਸਰੋਤ ਹੈਗੇ ਨੇ, ਆਪਾਂ ਕੋਸ਼ਿਸ਼ ਕਰਾਂਗੇ ਉਹਨਾਂ ਚੋਂ ਕੁਝ ਮੁੱਖ ਗੱਲਾਂ ਸਾਂਝੀਆਂ ਕਰਨ ਦੀ।
ਤਾਂ ਸ਼ੁਰੂਆਤ ਕਦੋਂ ਹੋਈ? ਮੇਰਾ ਮਤਲਬ ਤਰੀਕ ਵਗੈਰਾ ਕੁਝ ਪਤਾ ਹੈ?
ਹਾਂਜੀ, ਇਹ 5 ਅਕਤੂਬਰ 1708 ਦੀ ਗੱਲ ਹੈ। ਨੰਦੇੜ ਤੋਂ ਤੁਰੇ ਸੀ।
ਅੱਛਾ, ਤੇ ਗੁਰੂ ਸਾਹਿਬ ਨੇ ਕੀ ਪ੍ਰਬੰਧ ਕੀਤਾ ਸੀ ਉਹਨਾਂ ਦੇ ਜਾਣ ਦਾ? ਉਹ ਇਕੱਲੇ ਗਏ ਸੀ?
ਨਹੀਂ, ਇਕੱਲੇ ਨਹੀਂ। ਗੁਰੂ ਸਾਹਿਬ ਨੇ ਭਾਈ ਭਗਵੰਤ ਸਿੰਘ ਬੰਗੇਸ਼ਰੀ ਸਨ, ਉਹਨਾਂ ਦਾ ਇੱਕ ਵਪਾਰਿਕ ਕਾਫਲਾ ਸੀ ਜਿਹਨੂੰ ਉਦੋਂ ਟਾਂਡਾ ਕਹਿੰਦੇ ਸੀ।
ਟਾਂਡਾ।
ਅੱਛਾ।
ਹਾਂ, ਮਤਲਬ ਕਾਫਲਾ।
ਹਾਂ।
ਉਹਦੇ ਨਾਲ ਤੋਰਿਆ ਸੀ। ਇਹਦੇ ਪਿੱਛੇ ਸੋਚ ਇਹੀ ਸੀ ਕਿ ਇੱਕ ਤਾਂ ਸਫ਼ਰ ਲੰਬਾ ਸੀ, ਸੁਰੱਖਿਆ ਰਹੇ, ਦੂਜਾ ਐਵੇਂ ਬਹੁਤਾ ਰੌਲਾ ਨਾ ਪਵੇ, ਚੁੱਪ-ਚੁੱਪੀ ਤੇ ਨਿਕਲ ਜਾਣ। ਇਹ ਤਾਂ ਕਾਫੀ ਸੋਚੀ ਸਮਝੀ ਵਿਉਂਤ ਲੱਗਦੀ ਹੈ। ਤੇ ਸਿਰਫ ਭੇਜਿਆ ਹੀ ਨਹੀਂ, ਗੁਰੂ ਸਾਹਿਬ ਨੇ ਕੁਝ ਨਿਸ਼ਾਨੀਆਂ ਜਾਂ ਤਾਕਤ ਦੇ ਪ੍ਰਤੀਕ ਵੀ ਦਿੱਤੇ ਸਨ।
ਹਾਂਜੀ, ਬਿਲਕੁਲ। ਇਹ ਬਹੁਤ ਅਹਿਮ ਹੈ। ਗੁਰੂ ਸਾਹਿਬ ਨੇ ਖਾਲਸਾ ਪੰਥ ਦੀ ਸ਼ਾਨ ਦਾ ਪ੍ਰਤੀਕ ਨੀਲਾ ਨਿਸ਼ਾਨ ਸਾਹਿਬ ਦਿੱਤਾ, ਨਾਲ ਇੱਕ ਨਗਾਰਾ।
ਨਗਾਰਾ, ਜਿਵੇਂ ਜੰਗ ਦਾ ਐਲਾਨ ਹੁੰਦਾ।
ਹਾਂ, ਪ੍ਰਭੂ ਸੱਤਾ ਤੇ ਜੰਗ ਦੇ ਐਲਾਨ ਦਾ ਚਿੰਨ੍ਹ, ਤੇ ਨਾਲ ਹੀ ਆਪਣੇ ਪੱਥੇ ਚੋਂ ਪੰਜ ਤੀਰ ਕੱਢ ਕੇ ਦਿੱਤੇ। ਇਹ ਗੁਰੂ ਸਾਹਿਬ ਦੀ ਬਖਸ਼ਿਸ਼ ਸੀ, ਉਹਨਾਂ ਦਾ ਆਸ਼ੀਰਵਾਦ।
ਵਾਹ! ਤੇ ਸਭ ਤੋਂ ਜ਼ਰੂਰੀ ਸ਼ਾਇਦ ਉਹ ਹੁਕਮਨਾਮਾ ਸੀ।
ਬਿਲਕੁਲ। ਇੱਕ ਹੁਕਮਨਾਮਾ ਦਿੱਤਾ ਗਿਆ ਜਿਸ ਵਿੱਚ ਸਾਰੇ ਸਿੱਖਾਂ ਨੂੰ ਸਾਫ਼ ਲਿਖਿਆ ਸੀ ਕਿ ਬੰਦਾ ਸਿੰਘ ਦੀ ਅਗਵਾਈ ਕਬੂਲ ਕਰਨੀ ਹੈ ਤੇ ਉਹਨਾਂ ਦਾ ਸਾਥ ਦੇਣਾ ਹੈ। ਇਹੀ ਹੁਕਮਨਾਮਾ ਅੱਗੇ ਜਾ ਕੇ ਸਿੱਖਾਂ ਨੂੰ ਇਕੱਠਾ ਕਰਨ ਦਾ ਮਤਲਬ ਮੁੱਖ ਜ਼ਰੀਆ ਬਣਿਆ।
ਠੀਕ ਹੈ। ਤੇ ਕੁਝ ਸਿੰਘ ਵੀ ਨਾਲ ਭੇਜੇ ਸਨ ਗੁਰੂ ਜੀ ਨੇ। ਇਹਨਾਂ ਦੀ ਗਿਣਤੀ ਜਾਂ ਨਾਵਾਂ ਬਾਰੇ ਕੁਝ ਪਤਾ ਲੱਗਦਾ?
ਹਾਂ, ਕੁਝ ਸਿੰਘ ਨਾਲ ਜ਼ਰੂਰ ਭੇਜੇ ਸਨ, ਪਰ ਇੱਥੇ ਨਾ ਥੋੜਾ ਜਿਹਾ ਇਤਿਹਾਸਿਕ ਸਰੋਤਾਂ 'ਚ ਫਰਕ ਆ ਜਾਂਦਾ।
ਅੱਛਾ, ਕਿਵੇਂ?
ਜਿਵੇਂ ਰਤਨ ਸਿੰਘ ਭੰਗੂ ਨੇ ਪ੍ਰਾਚੀਨ ਪੰਥ ਪ੍ਰਕਾਸ਼ ਵਿੱਚ ਪੰਜਮੁਖੀ ਸਿੰਘਾਂ ਦਾ ਜ਼ਿਕਰ ਕੀਤਾ, ਬਿਨੋਦ ਸਿੰਘ, ਕਾਹਨ ਸਿੰਘ, ਬਾਜ ਸਿੰਘ, ਰਣ ਸਿੰਘ, ਰਾਮ ਸਿੰਘ। ਪਰ ਜੇ ਆਪਾਂ ਹੋਰ ਪੁਰਾਣੇ ਸਰੋਤ ਵੇਖੀਏ, ਜਿਵੇਂ ਗੁਰੂ ਕੀਆਂ ਸਾਖੀਆਂ ਨੇ ਜਾਂ ਪਟਵਈਆਂ, ਉਹਨਾਂ ਵਿੱਚ ਇਹ ਸਾਰੇ ਨਾਂ, ਖਾਸ ਕਰਕੇ ਬਿਨੋਦ ਸਿੰਘ ਤੇ ਕਾਹਨ ਸਿੰਘ, ਉਸ ਵੇਲੇ ਉੱਥੇ ਹੋਣ ਬਾਰੇ ਪੱਕਾ ਸਬੂਤ ਨਹੀਂ ਮਿਲਦਾ।
ਅੱਛਾ, ਤਾਂ ਇਹ ਕਿਉਂ ਹੋ ਸਕਦਾ?
ਕਈ ਵਾਰ ਐਵੇਂ ਹੁੰਦਾ ਹੈ ਕਿ ਬਾਅਦ ਦੀਆਂ ਲਿਖਤਾਂ ਵਿੱਚ ਜਾਂ ਤਾਂ ਘਟਨਾ ਦੀ ਅਹਿਮੀਅਤ ਵਧਾਉਣ ਲਈ ਜਾਂ ਜਿਵੇਂ ਲੋਕਾਂ 'ਚ ਗੱਲਾਂ ਚੱਲਦੀਆਂ ਨੇ, ਮੌਖਿਕ ਪਰੰਪਰਾਵਾਂ ਦੇ ਆਧਾਰ 'ਤੇ ਕੁਝ ਨਾਂ ਬਾਅਦ ਵਿੱਚ ਜੁੜ ਜਾਂਦੇ ਨੇ। ਸੋ ਪੱਕਾ ਕਹਿਣਾ ਔਖਾ ਹੈ ਕਿ ਬਿਲਕੁਲ ਸ਼ੁਰੂ 'ਚ ਕੌਣ-ਕੌਣ ਸੀ।
ਸਮਝ ਗਿਆ। ਅੱਛਾ, ਸਫ਼ਰ ਤਾਂ ਸ਼ੁਰੂ ਹੋ ਗਿਆ, ਪਰ ਰਸਤੇ ਵਿੱਚ ਇੱਕ ਬਹੁਤ ਮਤਲਬ ਦੁਖਦਾਈ ਖਬਰ ਮਿਲੀ ਉਹਨਾਂ ਨੂੰ।
ਹਾਂਜੀ, ਬਹੁਤ ਹੀ ਦੁਖਦਾਈ। ਬੰਦਾ ਸਿੰਘ ਅਜੇ ਰਸਤੇ ਵਿੱਚ ਹੀ ਸਨ ਜਦੋਂ ਉਹਨਾਂ ਨੂੰ ਗੁਰੂ ਗੋਬਿੰਦ ਸਿੰਘ ਜੀ ਤੇ ਹੋਏ ਕਾਤਲਾਨਾ ਹਮਲੇ ਤੇ ਫਿਰ ਉਹਨਾਂ ਦੇ ਜੋਤੀ ਜੋਤ ਸਮਾਉਣ ਦੀ ਖਬਰ ਪਹੁੰਚੀ।
ਇਹ ਤਾਂ ਬਹੁਤ ਵੱਡਾ ਸਦਮਾ ਹੋਵੇਗਾ, ਜਿਸ ਗੁਰੂ ਨੇ ਸਭ ਕੁਝ ਦਿੱਤਾ, ਉਹਨਾਂ ਦੇ ਜਾਣ ਦੀ ਖਬਰ।
ਫਿਰ ਉਹਨਾਂ ਨੇ ਕੀ ਕੀਤਾ? ਮਿਸ਼ਨ ਰੋਕ ਦਿੱਤਾ?
ਨੂੰ ਆਪਣੇ ਤੇ ਹਾਵੀ ਨਹੀਂ ਹੋਣ ਦਿੱਤਾ।
ਮਤਲਬ ਮਿਸ਼ਨ ਜਾਰੀ ਰੱਖਿਆ।
ਹਾਂ, ਬਲਕਿ ਸ਼ਾਇਦ ਇਸ ਘਟਨਾ ਨੇ ਉਹਨਾਂ ਦਾ ਇਰਾਦਾ ਹੋਰ ਪੱਕਾ ਕਰ ਦਿੱਤਾ ਕਿ ਗੁਰੂ ਸਾਹਿਬ ਦਾ ਹੁਕਮ ਹਰ ਹਾਲਤ ਵਿੱਚ ਪੂਰਾ ਕਰਨਾ ਹੈ। ਉਹ ਪੰਜਾਬ ਵੱਲ ਵੱਧਦੇ ਰਹੇ। ਦ੍ਰਿੜਤਾ ਕਮਾਲ ਦੀ ਸੀ।
ਤੇ ਇਹ ਸਫ਼ਰ ਕਿੰਨਾ ਕੁ ਲੰਬਾ ਪੈ ਗਿਆ? ਕਿੰਨਾ ਸਮਾਂ ਲੱਗਿਆ?
ਸਫ਼ਰ ਕਾਫੀ ਲੰਬਾ ਸੀ। ਅੰਦਾਜ਼ਾ ਹੈ ਕਿ ਕੋਈ 1500 ਤੋਂ 1600 ਕਿਲੋਮੀਟਰ।
ਓਹੋ!
ਹਾਂ, ਤੇ ਇਹ ਤੈਅ ਕਰਨ ਵਿੱਚ ਲਗਭਗ 4 ਮਹੀਨੇ ਲੱਗ ਗਏ।
4 ਮਹੀਨੇ! ਕਿਹੜੇ-ਕਿਹੜੇ ਇਲਾਕਿਆਂ ਚੋਂ ਦੀ ਲੰਘੇ?
ਉਹ ਮਹਾਰਾਸ਼ਟਰ ਤੋਂ ਚੱਲੇ, ਫਿਰ ਖਾਨਦੇਸ ਆਇਆ, ਮੰਦਸੌਰ ਯਾਨੀ ਮੱਧ ਪ੍ਰਦੇਸ਼, ਫਿਰ ਰਾਜਸਥਾਨ 'ਚ ਦਾਖਲ ਹੋਏ, ਅਜਮੇਰ, ਫੁਲੇਰਾ, ਚੁਰੂ, ਇਹਨਾਂ ਇਲਾਕਿਆਂ 'ਚੋਂ ਹੁੰਦੇ ਹੋਏ ਅਖੀਰ ਨੂੰ ਪਹੁੰਚੇ ਬਾਂਗੜ ਦੇਸ।
ਬਾਂਗੜ ਦੇਸ ਯਾਨੀ ਅੱਜ ਦਾ ਹਰਿਆਣਾ ਵਾਲਾ ਇਲਾਕਾ।
ਹਾਂਜੀ, ਪਰਗਨਾ ਖਰਖੋਦਾ ਦੇ ਨੇੜੇ ਤੇੜੇ।
ਅੱਛਾ, ਖਰਖੌਦਾ ਪਹੁੰਚ ਕੇ ਫਿਰ ਉਹਨਾਂ ਨੇ ਆਪਣਾ ਪਹਿਲਾ ਠਿਕਾਣਾ ਕਿੱਥੇ ਬਣਾਇਆ? ਕਿਉਂਕਿ ਹੁਣ ਪੰਜਾਬ ਨੇੜੇ ਸੀ।
ਹਾਂ, ਉਹ ਖਰਖੋਦਾ ਤੋਂ ਹੈ ਦੂਰ ਕੋਈ 13 ਕਿਲੋਮੀਟਰ। ਉੱਥੇ ਦੋ ਪਿੰਡ ਨੇ, ਸੇਹਰੀ ਤੇ ਖਾਂਡਾ। ਉਹਨਾਂ ਦੇ ਵਿਚਾਲੇ ਜੰਗਲ ਜਿਹਾ ਇਲਾਕਾ ਸੀ।
ਜੰਗਲ ਵਿੱਚ?
ਹਾਂ, ਉਜਾੜ ਜਿਹੀ ਸੁਨਸਾਨ ਜਗ੍ਹਾ ਸੀ। ਦਿੱਲੀ ਤੋਂ ਵੀ ਬਹੁਤਾ ਦੂਰ ਨਹੀਂ, ਕੋਈ 40 ਕਿਲੋਮੀਟਰ ਉੱਤਰ ਪੱਛਮ ਨੂੰ। ਇਹ ਜਗ੍ਹਾ ਚੁਣਨ ਦਾ ਕਾਰਨ ਸੀ ਕਿ ਸੁਰੱਖਿਅਤ ਸੀ, ਲੁਕੀ ਹੋਈ ਸੀ। ਇੱਥੇ ਰਹਿ ਕੇ ਅਗਲੀ ਰਣਨੀਤੀ ਬਣਾਈ ਜਾ ਸਕਦੀ ਸੀ ਬਿਨਾਂ ਕਿਸੇ ਦੀ ਨਜ਼ਰ ਚ ਆਏ।
ਬਿਲਕੁਲ ਠੀਕ। ਤੇ ਫਿਰ ਇੱਥੋਂ ਹੀ ਉਹਨਾਂ ਨੇ ਸਿੱਖਾਂ ਨੂੰ ਸੱਦਾ ਭੇਜਿਆ ਹੋਣਾ?
ਹਾਂਜੀ, ਇੱਥੇ ਟਿਕਾਣਾ ਬਣਾ ਕੇ ਉਹਨਾਂ ਨੇ ਗੁਰੂ ਸਾਹਿਬ ਦਾ ਉਹੀ ਹੁਕਮਨਾਮਾ ਪੰਜਾਬ ਦੇ ਵੱਖ-ਵੱਖ ਹਿੱਸਿਆਂ 'ਚ ਭੇਜਿਆ, ਮਾਝਾ, ਦੁਆਬਾ, ਮਾਲਵਾ।
ਤੇ ਕੀ ਕਿਹਾ ਉਹਨਾਂ ਨੂੰ?
ਸੱਦਾ ਦਿੱਤਾ ਕਿ ਸਾਰੇ ਸਿੰਘ ਹਥਿਆਰਬੰਦ ਹੋ ਕੇ, ਤਿਆਰ ਹੋ ਕੇ ਇਸ ਥਾਂ ਤੇ ਯਾਨੀ ਸੇਹਰੀ ਖਾਂਡਾ ਦੇ ਜੰਗਲ ਵਿੱਚ ਪਹੁੰਚਣ।
ਤੇ ਲੋਕ ਆਏ?
ਹਾਂ, ਮਤਲਬ ਸਿੱਖਾਂ ਦਾ ਕੀ ਹੁੰਗਾਰਾ ਰਿਹਾ?
ਹੁੰਗਾਰਾ ਬਹੁਤ ਵਧੀਆ ਮਿਲਿਆ। ਗੁਰੂ ਦੇ ਨਾਂ ਤੇ ਆਏ ਸੱਦੇ ਦੀ ਲਾਜ ਰੱਖੀ ਸਿੰਘਾਂ ਨੇ। ਕੁਝ ਹੀ ਦਿਨਾਂ ਦੇ ਵਿੱਚ ਲਗਭਗ 500 ਹਥਿਆਰਬੰਦ ਸਿੰਘ ਸੂਰਮੇ ਆਪਣਾ ਘਰ-ਬਾਰ, ਕੰਮਕਾਰ ਛੱਡ ਕੇ ਇੰਨੀ ਦੂਰ ਇਸ ਜੰਗਲ ਵਿੱਚ ਬੰਦਾ ਸਿੰਘ ਬਹਾਦਰ ਕੋਲ ਆਏ ਇਕੱਠੇ ਹੋਏ। 500 ਸਿੰਘ ਸ਼ੁਰੂਆਤ ਵਿੱਚ ਹੀ।
ਹਾਂਜੀ, ਇਹ ਇੱਕ ਬਹੁਤ ਵੱਡੀ ਗੱਲ ਸੀ। ਇਹ ਉਸ ਮਹਾਨ ਸੰਘਰਸ਼ ਦੀ ਸ਼ੁਰੂਆਤ ਸੀ ਜਿਸ ਨੇ ਅੱਗੇ ਜਾ ਕੇ ਪੰਜਾਬ ਦਾ ਪੂਰਾ ਇਤਿਹਾਸ ਹੀ ਬਦਲ ਦੇਣਾ ਸੀ।
ਤਾਂ ਕਹਿ ਸਕਦੇ ਹਾਂ ਕਿ ਇਹ ਜਿਹੜਾ ਸ਼ੁਰੂਆਤੀ ਦੌਰ ਸੀ, ਭਾਵੇਂ ਸਫ਼ਰ ਔਖਾ ਸੀ, ਗੁਰੂ ਜੀ ਦਾ ਵਿਛੋੜਾ ਸੀ, ਪਰ ਇਸ ਨੇ ਆਉਣ ਵਾਲੀ ਜਿੱਤ ਦੀ ਜਾਂ ਕਹਿ ਲਓ ਵੱਡੀਆਂ ਕਾਰਵਾਈਆਂ ਦੀ ਇੱਕ ਪੱਕੀ ਨੀਂਹ ਰੱਖ ਦਿੱਤੀ।
ਬਿਲਕੁਲ। ਬੰਦਾ ਸਿੰਘ ਦੀ ਲੀਡਰਸ਼ਿਪ ਤੇ ਦੂਜੇ ਪਾਸੇ ਸਿੱਖਾਂ ਦਾ ਗੁਰੂ ਦੇ ਹੁਕਮ ਤੇ ਭਰੋਸਾ ਤੇ ਸਮਰਪਣ, ਦੋਵੇਂ ਚੀਜ਼ਾਂ ਕਮਾਲ ਦੀਆਂ ਸਨ।
ਇਸ ਪੜਾਅ ਨੇ ਸਿਰਫ ਫੌਜੀ ਤਿਆਰੀ ਹੀ ਨਹੀਂ ਸ਼ੁਰੂ ਕੀਤੀ, ਸਗੋਂ ਇਹ ਵੀ ਦਿਖਾ ਦਿੱਤਾ ਕਿ ਗੁਰੂ ਸਾਹਿਬ ਦਾ ਹੁਕਮ ਸਿੱਖਾਂ ਲਈ ਕੀ ਮਾਇਨੇ ਰੱਖਦਾ ਸੀ।
ਹਾਂ, ਤੇ ਇਹ ਵੀ ਕਿ ਬੰਦਾ ਸਿੰਘ ਉਸ ਹੁਕਮ ਨੂੰ ਅੱਗੇ ਤੋਰਨ ਦੇ ਕਾਬਿਲ ਸਨ। ਲੋਕਾਂ ਨੇ ਉਹਨਾਂ ਤੇ ਭਰੋਸਾ ਕੀਤਾ।
ਅੱਜ ਦੀ ਗੱਲਬਾਤ ਨੂੰ ਇੱਥੇ ਸਮੇਟਦੇ ਹੋਏ ਇੱਕ ਗੱਲ ਸੋਚਣ ਵਾਲੀ ਹੈ। ਇੱਕ ਪਾਸੇ ਬੰਦਾ ਸਿੰਘ, ਜਿਨ੍ਹਾਂ ਤੇ ਇੰਨੀ ਵੱਡੀ ਜ਼ਿੰਮੇਵਾਰੀ ਸੀ, ਨਵਾਂ ਮਿਸ਼ਨ, ਗੁਰੂ ਦਾ ਵਿਛੋੜਾ, ਤੇ ਦੂਜੇ ਪਾਸੇ ਉਹ ਸੈਂਕੜੇ ਸਿੱਖ ਜਿਨ੍ਹਾਂ ਨੇ ਸਿਰਫ ਇੱਕ ਚਿੱਠੀ ਤੇ ਯਕੀਨ ਕਰਕੇ ਆਪਣਾ ਸਭ ਕੁਝ ਪਿੱਛੇ ਛੱਡ ਕੇ ਇੱਕ ਅਣਜਾਣ ਆਗੂ ਕੋਲ ਇੱਕ ਅਣਜਾਣ ਜੰਗਲ ਵਿੱਚ ਪਹੁੰਚਣ ਦਾ ਕਿੱਡਾ ਵੱਡਾ ਜਿਗਰਾ ਦਿਖਾਇਆ।
ਸਹੀ ਗੱਲ ਹੈ, ਬਹੁਤ ਵੱਡਾ ਵਿਸ਼ਵਾਸ ਸੀ ਇਹ।
ਇਹ ਜਿਹੜਾ ਸ਼ੁਰੂਆਤੀ ਇਕੱਠ ਸੀ, ਇਸ ਨੇ ਪੰਜਾਬ ਦੇ ਆਉਣ ਵਾਲੇ